ਹੈਲੋ ਦੋਸਤੋ, ਸਤਿ ਸ਼੍ਰੀ ਅਕਾਲ। ਸਵਾਗਤ ਹੈ ਤੁਹਾਡਾ ਸਾਡੇ ਚੈਨਲ ਤੇ। ਅੱਜ ਆਪਾਂ ਪੜ੍ਹਦੇ ਹਾਂ ਰਾਈਟਰ ਜਸਵੀਰ ਕੌਰ ਧਾਲੀਵਾਲ ਦੀ ਕਹਾਣੀ ਧੀਆਂ ਦੇ ਲੇਖ ਭਾਗ 14। ਨਰਿੰਦਰ ਵੀ ਖੇਤੋਂ ਪੱਠੇ ਲੈ ਕੇ ਆ ਗਿਆ ਸੀ, ਮਗਰ ਹੀ ਜਗਤਾਰ ਵੀ ਆ ਗਿਆ। ਸ਼ਿੰਦਰ ਸਾਰਿਆਂ ਲਈ ਚਾਹ ਲੈ ਆਈ। ਬਲਵਿੰਦਰ ਨੇ ਚਾਹ ਪੀਂਦੇ ਨੇ ਗੱਲ ਤੋਰੀ। "ਭਾਜੀ, ਮੈਂ ਸੋਚਦਾ ਸੀ ਕਿ ਜੇ ਨਰਿੰਦਰ ਨੂੰ ਆਪਾਂ ਅਗਲੀ ਪੜ੍ਹਾਈ ਕਰਨ ਲਈ ਕਨੇਡਾ ਭੇਜ ਦਈਏ।" ਜਗਤਾਰ: ਬਲਵਿੰਦਰ ਯਾਰ, ਪੜ੍ਹਾਈ ਤਾਂ ਇਹਦੀ ਪੂਰੀ ਹੋਗੀ, 2 ਸਾਲ ਰਹਿ ਗਏ, ਹੁਣ ਕਿਉਂ ਪਰਦੇਸਾਂ ਵਿੱਚ ਜਾਣਾ। ਬਾਕੀ ਤੂੰ ਦੇਖ ਲਾ, ਪੜ੍ਹਿਆ ਲਿਖਿਆ ਏਂ, ਤੈਨੂੰ ਜ਼ਿਆਦਾ ਜਾਣਕਾਰੀ ਆ। ਫੇਰ ਤੂੰ ਖੁਦ ਨੌਕਰੀ ਕਰਦਾ ਏਂ। ਹਰਿੰਦਰ: ਡੈਡੀ ਜੀ, ਨੌਕਰੀ ਤਾਂ ਨਹੀਂ ਮਿਲਦੀ ਇੱਥੇ, ਇਹ ਪੱਕਾ ਆ। ਪਹਿਲੇ ਨੰਬਰਾਂ ਵਿੱਚੋਂ ਦੋ ਡਿਗਰੀਆਂ ਲੈ ਕੇ ਵੀ ਮੈਂ ਘਰ ਟਿਊਸ਼ਨ ਪੜ੍ਹਾਉਂਦਾ, ਵੀ ਜੋ ਮੈਂ ਸਿੱਖਿਆ ਏ ਕਿਸੇ ਹੋਰ ਦੇ ਪੱਲੇ ਪੈ ਜਾਵੇ। ਮੈਨੂੰ ਵੀ ਲੱਗਦਾ ਨਰਿੰਦਰ ਨੂੰ ਜਾ ਲੈਣ ਦਿਓ ਕਨੇਡਾ। ਸ਼ਿੰਦਰ ਚੁੱਪ ਬੈਠੀ ਸੀ। ਨਰਿੰਦਰ: ਮੰਮੀ, ਜੇ ਤੁਹਾਡਾ ਨਹੀਂ ਮਨ ਮੰਨਦਾ ਤਾਂ ਮੈਂ ਇੱਥੇ ਹੀ ਪੜ੍ਹਨ ਲੱਗ ਜਾਂਦਾ। ਸ਼ਿੰਦਰ: ਪੁੱਤ, ਤੇਰੀ ਖੁਸ਼ੀ ਵਿੱਚ ਹੀ ਖੁਸ਼ ਆਂ ਮੈਂ। ਮੈਨੂੰ ਕੁਝ ਪਤਾ ਨੀ ਕਨੇਡਾ ਪੜ੍ਹਨ ਬਾਰੇ, ਬੱਸ ਤਾਂ ਚੁੱਪ ਸੀ। ਬਲਵਿੰਦਰ: ਭਾਜੀ, ਠੀਕ ਆ ਫਿਰ, ਮੈਂ ਕੱਲ੍ਹ ਦੀ ਛੁੱਟੀ ਲੈ ਲੈਂਦਾ, ਆਪਾਂ ਕੱਲ੍ਹ ਨੂੰ ਲੁਧਿਆਣੇ ਚੱਲਦੇ ਆਂ, ਉੱਥੇ ਹੀ ਨਰਿੰਦਰ ਨੇ ਆਈਲੈਟ ਕਰਨੀ ਏ। ਬਲਵਿੰਦਰ ਦੇ ਜਾਣ ਤੋਂ ਬਾਅਦ ਜਗਤਾਰ ਸ਼ਿੰਦਰ ਕੋਲ ਰਸੋਈ ਵਿੱਚ ਗਿਆ। ਸ਼ਿੰਦਰ: ਮੈਨੂੰ ਲੱਗਿਆ ਸੀ ਤੂੰ ਤਾਂ ਚੁੱਪ ਆਂ, ਤੇਰਾ ਮਨ ਨਹੀਂ ਨਰਿੰਦਰ ਨੂੰ ਪਰਦੇਸਾਂ ਵਿੱਚ ਭੇਜਣ ਦਾ। ਸ਼ਿੰਦਰ: ਜੀ, ਕੀਹਦਾ ਦਿਲ ਕਰਦਾ ਹੁੰਦਾ ਆਪਣੇ ਬੱਚਿਆਂ ਨੂੰ ਪਰਦੇਸ ਵਿੱਚ ਭੇਜਣ ਨੂੰ। ਉਹ ਤਾਂ ਹੁਣ ਨਰਿੰਦਰ ਦਾ ਮਨ ਆ ਜਾਣ ਦਾ। ਫੇਰ ਦੇਖ ਲੋ, ਹਰਿੰਦਰ ਦੀ ਪੜ੍ਹਾਈ ਪੂਰੀ ਕੀਤੀ ਨੂੰ 3 ਸਾਲ ਹੋਣ ਵਾਲੇ ਨੇ, ਹਾਲੇ ਤੱਕ ਬੇਰੁਜ਼ਗਾਰ ਫਿਰਦਾ। ਇਹਦੇ ਨਾਲੋਂ ਚੰਗਾ ਸੀ 12ਵੀਂ ਤੋਂ ਬਾਅਦ ਖੇਤੀ ਕਰਨ ਲੱਗ ਜਾਂਦਾ।
ਜਗਤਾਰ: ਹੋਰ ਕੀ, ਕਿੰਨਾ ਉਦਾਸ ਰਹਿੰਦਾ। ਅੱਜ ਨਰਿੰਦਰ ਦੇ ਕੈਨੇਡਾ ਪੜ੍ਹਨ ਜਾਣ ਦਾ ਸੁਣ ਕੇ ਉਹਦੇ ਚਿਹਰੇ 'ਤੇ ਖੁਸ਼ੀ ਦੇਖੀ ਆ। ਸ਼ਿੰਦਰ: ਵਾਹਿਗੁਰੂ ਜੀ ਬੱਚਿਆਂ ਨੂੰ ਤੰਦਰੁਸਤੀਆਂ ਬਖ਼ਸ਼ਿਸ਼ ਕਰਨ। ਬਲਵਿੰਦਰ ਦੁਪਹਿਰ ਤੱਕ ਘਰ ਆ ਗਿਆ। ਆਉਂਦੇ ਨੂੰ ਬੇਬੇ ਨੂੰ ਬੁਖ਼ਾਰ ਹੋਇਆ ਸੀ। ਫਿਰ ਉਹਨਾਂ ਨੂੰ ਡਾਕਟਰ ਦੇ ਲੈ ਕੇ ਗਿਆ। ਦਵਾਈ ਲੈ ਕੇ ਬੇਬੇ ਨੂੰ ਘਰ ਛੱਡ ਕੇ ਫਿਰ ਆਪਣੇ ਦੋਸਤ ਕੋਲ ਗਿਆ, ਜੋ ਪੜ੍ਹਾਈ ਕਰਨ ਲਈ ਬੱਚਿਆਂ ਨੂੰ ਕੈਨੇਡਾ, ਆਸਟ੍ਰੇਲੀਆ ਭੇਜਦਾ ਸੀ। ਬਲਵਿੰਦਰ ਨੇ ਨਰਿੰਦਰ ਦੇ ਬਾਰੇ ਗੱਲ ਕੀਤੀ। ਦਸਵੀਂ, ਬਾਰ੍ਹਵੀਂ ਤੇ ਡਿਗਰੀ ਦੇ ਨੰਬਰ ਦੱਸੇ। ਏਜੰਟ ਨੇ ਦੱਸਿਆ ਕਿ 7 ਬੈਂਡ ਲੈਣੇ ਜ਼ਰੂਰੀ ਨੇ। ਦੂਜੇ ਦਿਨ ਬਲਵਿੰਦਰ ਭੈਣ ਹੁਣਾਂ ਕੋਲ ਗਿਆ। ਨਰਿੰਦਰ ਤੇ ਹਰਿੰਦਰ ਤਾਂ ਤਿਆਰ ਬੈਠੇ ਸੀ। ਪਰ ਭਾਜੀ ਕਹਿੰਦੇ, "ਮੈਨੂੰ ਉੱਥੋਂ ਦਾ ਪਤਾ ਕੀ ਲੱਗਣਾ, ਦਸਵੀਂ ਪਾਸ ਨੀ ਹੋਈ ਮੈਥੋਂ। ਬਲਵਿੰਦਰ, ਤੁਸੀਂ ਜਾ ਆਓ ਤਿੰਨੇ ਜਾਣੇ।" ਬਲਵਿੰਦਰ ਨੇ ਆਈਲਟਸ ਸੈਂਟਰ ਜਾ ਕੇ ਨਰਿੰਦਰ ਦਾ ਦਾਖ਼ਲਾ ਕਰਵਾ ਦਿੱਤਾ। ਦੂਜੇ ਦਿਨ ਹੀ ਨਰਿੰਦਰ ਸੈਂਟਰ ਜਾਣ ਲੱਗ ਗਿਆ। ਬਲਵਿੰਦਰ ਵੀ ਦਫ਼ਤਰ ਚਲਾ ਗਿਆ। ਵਾਪਸ ਆ ਕੇ ਫਿਰ ਬੇਬੇ ਨੂੰ ਡਾਕਟਰ ਦੇ ਲੈ ਕੇ ਗਿਆ। ਬੇਬੇ ਹਫ਼ਤੇ ਕੁ ਵਿੱਚ ਠੀਕ ਹੋ ਗਈ। ਮੌਸਮ ਬਦਲਣ ਵੇਲੇ ਬੇਬੇ ਨੂੰ ਹਰ ਸਾਲ ਬੁਖ਼ਾਰ ਹੁੰਦਾ ਸੀ। ਨਵੰਬਰ ਦਾ ਮਹੀਨਾ ਚੱਲ ਪਿਆ ਸੀ। ਠੰਢ ਵਧਣ ਲੱਗੀ ਸੀ। ਨਰਿੰਦਰ ਇੱਕ ਦਿਨ ਲੁਧਿਆਣੇ ਤੋਂ ਸਿੱਧਾ ਬਲਵਿੰਦਰ ਹੁਣਾਂ ਕੋਲ ਆ ਗਿਆ। ਨਰਿੰਦਰ: ਮਾਮਾ ਜੀ, 2 ਮਹੀਨੇ ਹੋ ਗਏ ਮੈਨੂੰ ਸੈਂਟਰ ਜਾਂਦੇ ਨੂੰ। ਆਪਾਂ ਹੁਣ ਪੇਪਰ ਦੀ ਤਰੀਕ ਲੈ ਲਈਏ। ਬਲਵਿੰਦਰ: ਪੁੱਤ, ਜੇ ਤੇਰੀ ਤਿਆਰੀ ਆ ਤਾਂ ਬੁੱਕ ਕਰ ਲਾ।
ਨਰਿੰਦਰ ਨੇ ਤਰੀਕ ਬੁੱਕ ਕਰਵਾ ਦਿੱਤੀ। ਨਵੰਬਰ ਦੇ ਅਖ਼ੀਰਲੇ ਹਫ਼ਤੇ ਦਾ ਪੇਪਰ ਆ ਗਿਆ। ਪੇਪਰ ਵਾਲੇ ਦਿਨ ਮਾਮਾ-ਭਾਣਜਾ ਦੋਵੇਂ ਸਵੇਰੇ ਹੀ ਜਲੰਧਰ ਚਲੇ ਗਏ। 9 ਵਜੇ ਤੱਕ ਪੇਪਰ ਸ਼ੁਰੂ ਹੋਇਆ। ਨਰਿੰਦਰ ਦੇ ਹਿਸਾਬ ਨਾਲ ਪੇਪਰ ਵਧੀਆ ਹੋਇਆ ਸੀ। ਉਹਨੇ ਮਿਹਨਤ ਵੀ ਬਹੁਤ ਕੀਤੀ ਸੀ। ਨਤੀਜੇ ਦਾ ਇੰਤਜ਼ਾਰ ਕਰਨ ਲੱਗਾ। ਨਾਲ ਹੀ ਕਲਾਸਾਂ ਵੀ ਲਾਈ ਗਿਆ। ਇੱਧਰ ਹਰਿੰਦਰ ਦਾ ਹਾਲੇ ਨੌਕਰੀ ਦਾ ਕੁਝ ਨਹੀਂ ਬਣਿਆ। ਹੁਣ ਉਹਨੇ ਇੱਧਰ ਧਿਆਨ ਦੇਣਾ ਹੀ ਛੱਡ ਦਿੱਤਾ। ਬੱਸ ਬੱਚਿਆਂ ਨੂੰ ਟਿਊਸ਼ਨ ਪੜ੍ਹਾਉਂਦਾ। ਤਿੰਨ-ਚਾਰ ਬੈਚ ਸਵੇਰੇ-ਸ਼ਾਮ ਉਹਦੇ ਕੋਲ ਪੜ੍ਹਨ ਆਉਂਦੇ। ਇੱਕ ਉਹਨਾਂ ਬੱਚਿਆਂ ਨੂੰ ਫ੍ਰੀ ਪੜ੍ਹਾਉਂਦਾ, ਜਿਨ੍ਹਾਂ ਕੋਲ ਟਿਊਸ਼ਨ ਲਈ ਪੈਸੇ ਨਹੀਂ ਹੁੰਦੇ ਸੀ। ਨਰਿੰਦਰ ਦਾ ਰਿਜ਼ਲਟ ਆਇਆ, ਪਰ ਉਸਦੇ 6.5 ਬੈਂਡ ਆਏ। ਫਿਰ 15 ਦਿਨਾਂ ਬਾਅਦ ਦੀ ਤਰੀਕ ਲਈ। 15 ਦਿਨ ਕਲਾਸਾਂ ਲਾਉਣ ਤੋਂ ਬਾਅਦ ਫਿਰ ਪੇਪਰ ਦੇ ਦਿੱਤਾ। ਕਲਾਸਾਂ ਤਾਂ ਉਹਨੇ ਪਹਿਲਾਂ ਹੀ ਨਹੀਂ ਛੱਡੀਆਂ ਸੀ। ਫਿਰ ਸੈਂਟਰ ਜਾਣ ਲੱਗ ਗਿਆ। ਸਾਰੇ ਉਹਨੂੰ ਕਹਿਣ ਲੱਗੇ ਕਿ ਨਤੀਜੇ ਦੀ ਉਡੀਕ ਤਾਂ ਕਰ ਲੈਂਦਾ। ਨਰਿੰਦਰ ਨੂੰ ਇਹ ਸੀ ਕਿ ਦੁਬਾਰਾ ਨਾ ਨੰਬਰ ਘੱਟ ਜਾਣ। ਪਰ ਇਸ ਵਾਰ 7 ਬੈਂਡ ਪੂਰੇ ਆ ਗਏ। ਨਰਿੰਦਰ ਨੇ ਬਲਵਿੰਦਰ ਨੂੰ ਦੱਸਿਆ, "ਮਾਮਾ ਜੀ, ਮੇਰੇ 7 ਬੈਂਡ ਆ ਗਏ। ਮੈਂ ਤੁਹਾਡੇ ਕੋਲ ਆ ਜਾਂਦਾ। ਆਪਾਂ ਸ਼ਾਮ ਨੂੰ ਤੁਹਾਡੇ ਦੋਸਤ ਨੂੰ ਮਿਲ ਲਵਾਂਗੇ।" ਨਰਿੰਦਰ ਬਹੁਤ ਖੁਸ਼ ਸੀ ਕਿ ਉਹਦੇ ਨੰਬਰ ਪੂਰੇ ਹੋ ਗਏ। ਨਰਿੰਦਰ ਪਿੰਡ ਹੋ ਕੇ ਆਪਣੇ ਸਰਟੀਫਿਕੇਟ ਲੈ ਕੇ ਸ਼ਹਿਰ ਆ ਗਿਆ। ਸ਼ਾਮ ਨੂੰ ਬਲਵਿੰਦਰ ਆਏ ਤੋਂ ਉਹ ਦੋਵੇਂ ਏਜੰਟ ਨੂੰ ਮਿਲਣ ਗਏ। ਉਹਨੇ ਸਾਰੇ ਪੇਪਰ ਦੇਖ ਕੇ ਕਈ ਕਾਲਜ ਦੇ ਕੋਰਸ ਦੱਸ ਦਿੱਤੇ। ਨਰਿੰਦਰ: ਸਰ ਜੀ, ਮੈਂ ਯੂਨੀਵਰਸਿਟੀ ਲੈਣੀ ਆ। ਏਜੰਟ: ਬਲਵਿੰਦਰ, ਤੁਸੀਂ ਮੇਰੇ ਮੇਨ ਦਫ਼ਤਰ ਆ ਜਾਇਓ ਕੱਲ੍ਹ ਨੂੰ, ਜਿਵੇਂ ਤੁਸੀਂ ਕਹੋਗੇ ਕਰ ਲਵਾਂਗੇ।
ਬਲਵਿੰਦਰ ਨੇ ਹਾਂ ਕਰ ਦਿੱਤੀ। ਅਗਲੇ ਦਿਨ ਮਾਮਾ-ਭਾਣਜਾ ਲੁਧਿਆਣੇ ਏਜੰਟ ਦੇ ਦਫ਼ਤਰ ਵਿੱਚ ਚਲੇ ਗਏ। ਏਜੰਟ ਨੇ ਨਰਿੰਦਰ ਦੇ ਕਹਿਣ 'ਤੇ ਕੈਨੇਡਾ ਦੇ ਸ਼ਹਿਰ ਸਰੀ ਤੇ ਵੈਨਕੂਵਰ ਦੀਆਂ ਪਬਲਿਕ ਯੂਨੀਵਰਸਿਟੀ ਦੀਆਂ ਦੋ ਆਫ਼ਰ ਲੈਟਰ ਭਰ ਦਿੱਤੀਆਂ। ਨਰਿੰਦਰ ਦੇ ਦੋਸਤ ਨੇ ਇਹਨਾਂ ਦੋਵਾਂ ਸ਼ਹਿਰਾਂ ਦੀਆਂ ਹੀ ਆਫ਼ਰ ਲੈਟਰ ਭਰੀਆਂ ਸੀ। ਲੈਟਰ ਆਉਣ ਤੋਂ ਬਾਅਦ ਡੇਢ-ਦੋ ਮਹੀਨਿਆਂ ਵਿੱਚ ਹੀ ਉਹਨਾਂ ਦੋਵਾਂ ਦੇ ਕੈਨੇਡਾ ਦੇ ਸਰੀ ਸ਼ਹਿਰ ਦੇ ਵੀਜ਼ੇ ਆ ਗਏ। ਉਦੋਂ ਤੱਕ ਸ਼ਿੰਦਰ ਨੇ ਹਰਿੰਦਰ ਨੂੰ ਵਿਆਹ ਲਈ ਮਨਾ ਲਿਆ। ਜਗਤਾਰ ਦੀ ਭੈਣ ਨੇ ਹਰਿੰਦਰ ਨੂੰ ਰਿਸ਼ਤਾ ਕਰਵਾ ਦਿੱਤਾ। ਰੋਕਾ ਕਰਕੇ 2 ਮਹੀਨੇ ਬਾਅਦ ਦਾ ਵਿਆਹ ਵੀ ਰੱਖ ਦਿੱਤਾ। ਸਾਰੇ ਕਹਿਣ ਲੱਗੇ, ਨਰਿੰਦਰ ਦੇ ਜਾਣ ਤੋਂ ਪਹਿਲਾਂ ਹੀ ਵਿਆਹ ਕਰ ਲਵੋ। ਬੇਬੇ ਜੀ ਬਹੁਤ ਖ਼ੁਸ਼ ਸੀ। ਹਰਿੰਦਰ ਦੇ ਵਿਆਹ ਦਾ ਸੁਣ ਕੇ ਸਾਰਿਆਂ ਨੂੰ ਇਹ ਸੀ ਕਿ ਨਰਿੰਦਰ ਦੇ ਕੈਨੇਡਾ ਜਾਣ ਤੋਂ ਪਹਿਲਾਂ ਵਿਆਹ ਕਰ ਲਵੋ। ਦੋਵੇਂ ਪਰਿਵਾਰ ਰਲ ਕੇ ਵਿਆਹ ਦੀਆਂ ਤਿਆਰੀਆਂ ਕਰਨ ਲੱਗੇ। ਸ਼ਿੰਦਰ ਹੁਣਾਂ ਦਾ ਹਰ ਦੂਜੇ ਦਿਨ ਸ਼ਹਿਰ ਆਉਣ-ਜਾਣ ਲੱਗਿਆ ਰਹਿੰਦਾ। ਖੁਸ਼ੀ ਗੁਰੀ ਨੇ ਵੀ ਆਪਣੇ ਪਸੰਦ ਦੇ ਸੂਟ ਲੈਣੇ ਸੀ। ਹਰਿੰਦਰ ਦੋਵਾਂ ਨੂੰ ਲੈਣ ਗਿਆ। ਗੁਰੀ ਨੂੰ ਤਾਂ ਛੁੱਟੀ ਨਹੀਂ ਮਿਲੀ, ਫਿਰ ਉਹ ਖੁਸ਼ੀ ਨੂੰ ਲੈ ਆਇਆ। ਖੁਸ਼ੀ ਦੇ ਆਉਂਦੇ ਹੀ ਘਰ ਵਿੱਚ ਰੌਣਕ ਲੱਗ ਗਈ।